ਹਾਂਜੀ, ਪ੍ਰਸ਼ਾਦ ਛਕਣਾ ਠੀਕ ਹੈ।
ਇਹ ਚਾਰ ਸ਼ਕਤੀਆਂ ਹਨ, ਚਾਰੇ ਸ਼ਕਤੀਆਂ ਚੇਲੇ ਬਣ ਕੇ ਆਉਂਦੀਆਂ ਹਨ। ਤੋਂ ਆਕਾਸ਼ ਤੱਤ ਜਿਹੜਾ ਉਹ ਅਵਤਾਰ ਬਣ ਜਾਂਦਾ, ਉਹ ਆਪਣਾ ਨਾਂ ਗੁਰੂ ਰੱਖ ਕੇ ਦੁਨੀਆ ਨੂੰ ਆਪ ਹੀ ਤਾਰਦਾ ਹੈ।
ਵਾਹਿਗੁਰੂ।
ਸੋ ਆਕਾਸ਼ ਜਿਹੜਾ ਹੈ, ਉਵੇਂ ਤਾਂ ਇਹਦਾ ਬਾਣੀਆਂ ਕਹਾਣੀਆਂ ਦੇ ਮੁਤਾਬਕ ਇਹਦੇ ਅੰਦਰ ਜੋ ਚੇਤਨਤਾ ਹੈ ਉਹ ਨਹੀਂ ਹੈ, ਕਿਉਂਕਿ ਆਕਾਸ਼ ਜਿਹੜਾ ਹੈ ਉਹ ਚੁੱਪ ਰਹਿੰਦਾ ਹੈ।
ਹਾਂਜੀ। ਵਾਹਿਗੁਰੂ। ਹਾਂਜੀ, ਗੁਰੂ ਨਿਰੰਜਨ ਜੀ।
ਆਕਾਸ਼ ਦੇ ਦੋ ਅਰਥ ਨੇ, ਇੱਕ ਚੇਤਨ ਸਰੂਪ ਆਕਾਸ਼ ਆਖਦੇ ਨੇ ਜੋ ਮੈਂ ਬੋਲ ਰਿਹਾ, ਇੱਕ ਖੁੱਲ੍ਹਾ ਆਕਾਸ਼ ਹੈ। ਉਸ ਆਕਾਸ਼ ਦੇ ਵਿੱਚੋਂ ਜਦੋਂ ਅਵਤਾਰ ਪ੍ਰਗਟ ਹੁੰਦਾ ਹੈ ਤਾਂ ਉਹ ਆਪਣੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਔਰ ਸਿਫਤ, ਜਿਵੇਂ ਆਸਾ ਰਾਗ ਵਿੱਚ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਹੀ ਲਖਿਆ, ਇਹਦੀ ਸਿਫਤ ਕਰਦਾ ਹੈ।
ਵਾਹਿਗੁਰੂ। ਹੂੰ। ਲਖਿਆ।
ਜਦੋਂ ਮਨੁੱਖ ਆਕਾਸ਼ ਮਾਰਗ ਵਿੱਚ ਜਾਂਦਾ ਹੈ, ਉਹਨੂੰ ਆਪਣੇ ਜਨਮ ਦਾ, ਆਪਣੇ ਸਥਾਨਾਂ ਦਾ ਪਤਾ ਲੱਗਦਾ ਹੈ। ਉਹ ਵੀ ਹੋ ਸਕਦਾ ਗੁਰੂ ਤੇਗ ਬਹਾਦਰ ਨੇ ਪਹਿਲਾਂ ਆਕਾਸ਼ ਮਾਰਗ ਵੇਖਿਆ ਹੋਵੇਗਾ, ਫਿਰ ਉਹਨੇ ਸਥਾਨਾਂ ਨੂੰ ਪ੍ਰਗਟ ਕੀਤਾ ਹੋਵੇਗਾ। ਆਕਾਸ਼ ਤੇ ਅਸਥੁਲ, ਫਿਰ ਬਚਨ ਆਏਗਾ ਕਿ ਸਤਿਗੁਰ ਜੀ ਆਪ ਤੇ ਬੋਲਦੇ ਹਨ ਤੇ ਜੋ ਪਾਰ ਬ੍ਰਹਮ ਹੈ, ਪਰਮੇਸ਼ਰ ਹੈ, ਉਹ ਤੋਂ ਬੋਲਦਾ ਨਹੀਂ ਹੈ, ਉਹ ਕਿਸ ਤਰ੍ਹਾਂ ਕਰਦਾ ਹੋਊਗਾ?
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਉਹ ਸਤਿਗੁਰ ਜੀ ਆਖਦੇ ਹਨ ਕਿ ਜੋ ਚੀਜ਼ ਵੇਖੀ ਜਾਂਦੀ ਹੈ, ਜੋ ਸੁਣੀ ਜਾਂਦੀ ਹੈ, ਇੱਕ ਸੁਣਨਾ ਹੁੰਦਾ ਹੈ, ਇੱਕ ਵੇਖਣਾ ਹੁੰਦਾ ਹੈ। ਜਦ ਤੱਕ ਅਸੀਂ ਸੁਣ ਲਈਏ ਉਹ ਪੂਰਨ ਸੱਚ ਨਹੀਂ ਹੈ, ਜਿਸ ਚੀਜ਼ ਨੂੰ ਅਸੀਂ ਵੇਖ ਲਈਏ ਉਹ ਪੂਰਨ ਸੱਚ ਹੈ।
ਵਾਹਿਗੁਰੂ।
ਜਿਵੇਂ ਤੁਸੀਂ ਕੋਈ ਚੀਜ਼ ਨੂੰ ਵੇਖ ਲਓਗੇ ਉਹ ਪੂਰਨ ਸੱਚ, ਜਿਵੇਂ ਆਪਾਂ ਰੱਬ ਸੁਣਿਆ ਹੈ ਲੇਕਿਨ ਰੱਬ ਨੂੰ ਦੇਖਿਆ ਨਹੀਂ ਹੈ, ਤੇ ਤੁਹਾਡੇ ਵਾਸਤੇ ਕਦੀ ਵੀ ਮਨ ਡੋਲ ਸਕਦਾ ਹੈ, ਕਦੀ ਵੀ ਮਨ ਇੱਧਰ ਉੱਧਰ ਭਟਕ ਸਕਦਾ ਹੈ।
ਵਾਹਿਗੁਰੂ। ਵਾਹਿਗੁਰੂ। ਹਾਂਜੀ। ਹਾਂਜੀ।
ਤੇ ਸਤਿਗੁਰ ਜੀ ਨੇ ਵੱਡੀ ਦਾਤ ਤੁਹਾਨੂੰ ਪ੍ਰਾਣ ਦਿੱਤੇ ਹੋਏ ਨੇ। ਪ੍ਰਾਣਾਂ ਨੂੰ ਥੱਲੇ ਉਤਰਿਆ ਜਾਂਦਾ ਹੈ, ਇਸ ਨੂੰ ਕਹਿੰਦੇ ਨੇ ਪ੍ਰਾਣਾਂ ਦੇ ਥਰੂ ਸ਼ਬਦ ਨੂੰ ਅਨਹਦ ਵੱਜਦਾ ਹੈ।
ਵਾਹਿਗੁਰੂ।
ਪ੍ਰਾਣ ਜਿਹੜੇ ਨੇ ਉਹ ਬੋਲਦੇ ਹਨ।
ਵਾਹਿਗੁਰੂ।
ਦਹੀ ਮਾਟੀ ਬੋਲੇ ਪਵਨ ਗੁਜਰੇ ਗਿਆਨੀ ਮੂਆ ਰੇ ਕੌਣ ਮੋਈ ਸੁਰ ਬਦ ਹੰਕਾਰ ਔਰ ਨ ਮੋਇਆ ਜੋ ਦੇਖਾ।
ਵਾਹਿਗੁਰੂ। ਜੈ।
ਜੋ ਵੇਖਦਾ ਹੈ ਉਹ ਮਰਦਾ ਨਹੀਂ ਹੈ, ਉਹ ਅਮਰ ਹੈ। ਉਸ ਨੂੰ ਹੀ ਜੋ ਪਵਿੱਤਰਤਾ ਆਖਿਆ ਜਾਂਦਾ ਹੈ। ਸਰੀਰ ਮਲੀਨ ਹੈ, ਅੱਜ ਹੈ ਕੱਲ੍ਹ ਨਹੀਂ।
ਵਾਹਿਗੁਰੂ।
ਫਿਰ ਬ੍ਰਹਮ ਗਿਆਨੀ ਦੀ ਇਹੀ ਵਰਸ ਵੇਖਣੀ ਪਏਗੀ ਕਿ ਬ੍ਰਹਮ ਗਿਆਨੀ ਜੋ ਹੁੰਦਾ ਹੈ, ਜੋ ਸਮੇਂ ਦੇ ਮੁਤਾਬਕ, ਜਿਵੇਂ ਅਸੀਂ ਢਾਈ ਸੌ ਸਾਲ ਸਤਿਗੁਰੂ ਜੀ ਬ੍ਰਹਮ ਗਿਆਨੀ ਨੇ, ਢਾਈ ਸੌ ਸਾਲ ਤੋਂ ਭਾਵ ਗੁਰੂ ਨਾਨਕ ਤੋਂ ਲੈ ਕੇ ਦਸਵੀਂ ਪਾਤਸ਼ਾਹ ਤੱਕ ਇੱਕੋ ਹੀ ਹੈ।
ਵਾਹਿਗੁਰੂ।
ਲੇਕਿਨ ਬ੍ਰਹਮ ਗਿਆਨੀ ਅੱਧ ਵਿੱਚੋਂ ਨਹੀਂ ਛੁੱਟਦਾ। ਬ੍ਰਹਮ ਗਿਆਨੀ ਕਲਯੁਗ ਦੀ ਉਮਰ ਜਿਹੜੀ ਹੈ ਉਹ ਸੌ ਸਾਲ ਮਿੱਥੀ ਹੈ, ਲੇਕਿਨ ਬ੍ਰਹਮ ਗਿਆਨੀ ਉਹਦੀ ਮਰਜ਼ੀ ਹੈ ਉਹ ਜਾਵੇ ਜਾਂ ਨਾ ਜਾਵੇ, ਕਮ ਸੇ ਕਮ ਉਹਦੀ ਸੌ ਸਾਲ ਉਮਰ। ਤੋਂ ਬ੍ਰਹਮ ਕੀ ਹੈ? ਬ੍ਰਹਮ ਦਾ ਅਰਥ ਮਹਾਂਪੁਰਸ਼ ਕਰਦੇ ਨੇ ਜਾਨੀ ਤੀਸਰਾ ਮੰਡਲ, ਪੜ੍ਹਾਈ ਲਿਖਾਈ, ਉਹਦਾ ਨਾਂ ਹੈ ਬ੍ਰਹਮ। ਉਹ ਇਸ ਨੂੰ ਗੁਰੂ ਨਾਨਕ ਜੀ ਨੇ ਇਹੀ ਆਖਿਆ ਕਿ ਜੋ ਇਸ ਥਾਂ ਤੇ ਪਹੁੰਚਦਾ ਹੈ, ਗਿਆਨ ਖੰਡ ਤੋਂ ਉੱਪਰ ਟੱਪਦਾ ਹੈ, ਉਸ ਨੂੰ ਕਹਿੰਦੇ ਨੇ ਸ਼ਰਮ ਖੰਡ। ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੇ ਘਟ ਘੜੀਏ ਬਹੁਤ ਅਨੂਪ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ।
ਨੂਰ ਕਥੀਆਂ ਪਿੱਛੇ ਪਛਤਾਏ।
ਇਹ ਆਕਾਸ਼ ਮਾਰਗ ਵਿੱਚੋਂ ਗੱਲਾਂ ਹੁੰਦੀਆਂ ਨੇ, ਅੱਖਰ ਪ੍ਰਗਟ ਹੋਣਾ ਸ਼ੁਰੂ ਹੁੰਦੇ ਨੇ, ਉਹਨੂੰ ਫਿਰ ਕਲਮ ਬੰਦ ਕਰਦੇ।
ਹੋਏ
ਜਦੋਂ ਅਸੀਂ ਕਲਮ ਬੰਦ ਕਰਦੇ ਹਾਂ, ਉਹ ਆਪਣੇ ਅੰਦਰੋਂ ਸੁਣਦੇ ਹਾਂ।
ਹੋਏ
ਜਿਹੜਾ ਉੱਤੋਂ ਅੱਖਰ ਆਉਂਦਾ ਉਹਨੂੰ ਸ਼ੁੱਧ ਕਰਕੇ ਕਲਮ ਬੰਦ ਕਰਕੇ ਉਹ ਲੋਕਾਂ ਦੀ ਹਾਜ਼ਰੀ ਵਿੱਚ ਹਾਜ਼ਰ ਕੀਤਾ ਜਾਂਦਾ ਹੈ। ਇੱਥੋਂ ਜਿਹੜੀ ਬਾਣੀ ਹੈ ਇੱਥੇ ਪੂਰਨ ਘੜਤ ਘੜੀ ਜਾਂਦੀ ਹੈ। ਜਦੋਂ ਪੂਰੀ ਘੜਤ ਘੜ ਕਰਦੀ ਹੈ ਤਾਂ ਮਨੁੱਖ ਜਿਹੜਾ ਉਹ ਕਰਮਖੰਡ 'ਚ ਜਾਂਦਾ ਹੈ। ਕਰਮਖੰਡ 'ਚ ਜੋ ਬਾਣੀ ਪ੍ਰਗਟ ਹੁੰਦੀ ਹੈ, ਕਰਮਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ।
ਬਾਣੀ ਜੋਰ ਹੋਰ ਨਾ ਕੋਈ।
ਇਹ ਸ਼ੁੱਧ ਅੱਖਰ ਕਰਕੇ ਕਰਮਖੰਡ ਵਿੱਚੋਂ ਅੱਖਰ ਕਲਮ ਬੰਦ ਕਰ ਦਿੰਦੇ।
ਵਾਹਿਗੁਰੂ।
ਇਸ ਨੂੰ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ।
ਤਿੰਨ ਸਮਟਾਏ।
ਇਹ ਜਿਹੜੀ ਇਹ ਚਿਰ ਜੀਵਨ ਹੈ, ਜੋ ਗੁਰੂ ਕੀ ਬਾਣੀ ਹੈ, ਇਸਕਾ ਨਾਮ ਹੈ ਚਿਰ ਜੀਵਨ। ਜੋ ਆਪਣਾ ਜੀਵਨ ਹੈ ਇਹ ਚੇਤਨ ਸਰੂਪ ਹੈ, ਲੇਕਿਨ ਇਹ ਜ਼ਿਆਦਾ ਚਿਰ ਨਹੀਂ ਜੀ ਸਕਦਾ। ਇਸ ਦੀ ਬੜੀ ਵੱਡੀ ਕਾਢ ਕੱਢ ਕੇ, ਲੇਕਿਨ ਭਾਵੇਂ ਕੁਝ ਸ਼ਬਦ ਕਈ ਤਰ੍ਹਾਂ ਦੇ ਸ਼ਬਦ ਪਿਛਲੇ ਇਤਿਹਾਸਾਂ ਨਾਲ ਵੀ ਜੁੜ ਜਾਂਦੇ ਨੇ, ਜਿਵੇਂ ਕ੍ਰਿਸ਼ਨ ਦਾ ਬਿੰਦਰਾਬਨ ਰੰਗ ਕੀਆ, ਕਈ ਸ਼ਬਦ ਉਹਨਾਂ ਵੇਦਾਂ ਚੋਂ ਵੀ ਨਾਲ ਜੁੜ ਜਾਂਦੇ ਨੇ।
ਵਾਹਿਗੁਰੂ।
ਪਰ ਜਿਹੜੀ ਸੁਖਮਨੀ ਸਾਹਿਬ ਹੈ ਇਹ ਸਤਿਗੁਰ ਦੇ ਪੂਰਨ ਮੁਖਾਰ ਚੋਂ ਜਿਹੜੀ ਹੈ ਉਹਦੇ ਵਿੱਚੋਂ ਕੱਢ ਕੇ ਆਪਣੇ ਧੁਰੋਂ ਆਕਾਸ਼ ਵਿੱਚੋਂ ਸਾਡੇ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਕੋਈ ਸਰਲ ਬਾਣੀ ਦੱਸੋ ਜਿਹਦੀ ਸਾਨੂੰ ਸਮਝ ਆ ਜਾਏ। ਉਹ ਫਿਰ ਮੰਤਰ ਜਿਹੜਾ ਸੀ ਉਹ ਰੁਕ ਗਿਆ।
ਵਾਹਿਗੁਰੂ।
ਤਾਂ ਗੁਰੂ ਨੇ ਸੋਚਿਆ ਕਿ ਹੁਣ ਕੀ ਕਰੀਏ, ਤੇ ਸਤਿਗੁਰੂ ਜੀ ਦੇ ਦਲਾਰੇ ਸ੍ਰੀ ਚੰਦ ਜੀ ਦੇ ਪਾਸ ਗਏ। ਸ੍ਰੀ ਚੰਦ ਕੋ ਜਾ ਕੇ ਬੇਨਤੀ ਕੀਤੀ, ਅਰਜਨਾ ਕੀ ਕਰਦੇ ਹੋ? ਆਂਦਾ ਆਪ ਜੀ ਦੀ ਸੇਵਾ ਕਰਨੇ ਆ, ਆਪ ਜੀ ਦੀ ਦਿਹਾੜੀ ਕਰਨੇ ਆ। ਆਖਣ ਲੱਗਾ ਫਿਰ ਕੀ ਹੈ? ਆਂਦਾ ਸਤਾਰਾਂ ਅਰਸ ਪਰਚੀਆਂ ਲਿਖ ਕੀਤੀਆਂ ਨੇ, ਅੱਗੋਂ ਬਾਣੀ ਨਹੀਂ ਤੁਰਦੀ। ਆਖਣ ਲੱਗੇ ਇਹ ਚੌਵੀ ਪੂਰੀਆਂ ਕਰੋ।
ਚੌਵੀ ਅਸ਼ਟਪਦੀਆਂ ਪੂਰੀਆਂ ਕਰੋ। ਆਖਣ ਲੱਗੇ ਕਿਰਪਾ ਕਰੋ। ਫਿਰ ਉਹਨਾਂ ਨੇ ਕਈਆਂ ਨੇ ਦੱਸਿਆ ਅੰਗਿਆਰ, ਕਈਆਂ ਨੇ ਕੁਛ, ਕਈਆਂ ਨੇ ਬੋਲ ਕਿਹਾ, ਉਹ ਬੋਲਾ ਛੱਡਿਆ ਤੇ ਬਾਣੀ ਫਿਰ ਤੁਰਨੀ ਸ਼ੁਰੂ ਹੋ ਗਈ। ਚੌਵੀ ਅਸ਼ਟਪਦੀਆਂ ਪੂਰਨ ਕੀਤੀਆਂ। ਇਸ ਕਰਕੇ ਜੋ ਗੁਰੂ ਕੀ ਬਾਣੀ ਹੈ ਇਹ ਚਿਰ ਜੀਵਨ ਹੈ। ਆਪਣਾ ਜਿਹੜਾ ਜੀਵਨ ਅੱਜ ਹੈ ਉਹ ਕੱਲ੍ਹ ਕੋ ਨਹੀਂ ਹੋਏਗਾ, ਲੇਕਿਨ ਬਾਣੀ ਤਾਂ ਸਦਾ ਹੀ ਰਹੇਗੀ। ਪਰ ਇਹਦੇ 'ਚ ਇਹ ਹੈ, ਇਹ ਗੁਰਬਾਣੀ ਜਿਹੜੀ ਹੈ ਪੜ੍ਹ ਕੇ ਸੁਣੀ ਜਾਂਦੀ, ਪੜ੍ਹ ਕੇ ਸੁਣਿਆ ਜਾਂਦਾ ਹੈ, ਚਾਹੇ ਆਪ ਪੜ੍ਹ ਲਓ ਚਾਹੇ ਕੋਈ ਪੜ੍ਹ ਲੇ, ਇਹਨੂੰ ਸੁਣਿਆ ਜਾਂਦਾ ਹੈ।
ਵਾਹਿਗੁਰੂ
ਜੋ ਅਕਾਲ ਪੁਰਖ ਹੈ ਉਹ ਨਾ ਤਾਂ ਬੋਲਦਾ ਹੀ ਹੈ ਤੇ ਨਾ ਹੀ ਉਹ ਪੜ੍ਹਦਾ, ਉਹਨੇ ਕਿਹੜੇ ਕਾਲਜ ਖੋਲ੍ਹੇ ਨੇ, ਲੇਕਿਨ ਉਹ ਵੇਖਦਾ, ਨਜ਼ਰੋ ਨਦਰ ਨਿਹਾਲ, ਉਹ ਵੇਖੇ ਉਹਨੀ ਨਜ਼ਰ ਨਾ ਆਵੇ ਬਹੁਤਾ, ਕਿਉਂਕਿ ਉਹ ਇੱਕ ਪ੍ਰਕਾਸ਼ ਹੈ, ਇੱਕ ਨਜ਼ਰ ਹੈ।
ਵਾਹਿਗੁਰੂ। ਨਿਹਾਲ। ਇਹੋ ਵੱਡਾ
ਉਸ ਨਜ਼ਰ ਨੂੰ ਬਿੰਦੂ ਆਖਦੇ ਨੇ, ਉਹਨੂੰ ਧਿਆਨ ਆਖਦੇ ਨੇ। ਫਿਰ ਇਸ ਧਿਆਨ ਦੀ ਸਿਫਤ ਕੀਤੀ ਹੈ ਗੁਰਾਂ ਨੇ ਆਪਣੀ ਬਾਣੀ ਅੰਦਰ, ਪੰਜ ਪਰਵਾਨ, ਪੰਜ ਪ੍ਰਧਾਨ, ਪੰਚੇ ਪਾਏ ਦਰਗੇ ਮਾਨ, ਪੰਚੇ ਸੋਈ ਦਰ ਰਾਜਨ, ਪੰਚਾ ਕਾ ਗੁਰ ਇੱਕ।
ਕਰ ਇੱਕ ਧਿਆਨ।
ਉਹ ਜਿਹੜਾ ਧਿਆਨ ਹੈ ਉਸ ਨੂੰ ਨੇਤਰ ਬੋਲਦੇ ਨੇ। ਇਹ ਧਿਆਨ ਹੀ ਉਸ ਨੂੰ ਮਨ ਵੀ ਆਖ ਲੈਂਦੇ ਨੇ, ਉਸ ਨੂੰ ਰੂਹ ਵੀ ਆਖ ਲੈਂਦੇ ਨੇ। ਅਸਲ ਉਹ ਰੂਹ ਦਾ ਨਾ ਕੋਈ ਪੁੱਤਰ ਹੈ, ਨਾ ਕੋਈ ਧੀ ਹੈ, ਨਾ ਕੋਈ ਉਹਦਾ ਭਾਈਚਾਰਾ ਹੈ। ਉਹਦਾ ਕੀ ਹੈ? ਉਹ ਬਸ ਪ੍ਰਕਾਸ਼ ਹੀ ਹੈ, ਉਹ ਆਪਣੇ ਆਪ ਵਿੱਚ ਹੀ ਹੈ। ਆਪ ਹੀ ਆਪਣੇ ਆਪ ਨੂੰ ਵੇਖਦਾ ਹੈ, ਆਪ ਹੀ ਦੂਸਰੇ ਨੂੰ ਵੇਖਦਾ ਹੈ, ਆਪ ਹੀ ਸਭ ਕੁਝ ਕਰਦਾ ਹੈ। ਇਸ ਕਰਕੇ ਧਿਆਨ ਦੀ ਬੰਦਗੀ ਨਾਲ ਧਿਆਨ ਹੀ ਸਭ ਤੋਂ ਉੱਤਮ ਹੈ। ਇਸ ਕਰਕੇ ਪ੍ਰਾਣਾਂ ਨੂੰ ਸ਼ੁੱਧ ਕਰਨਾ, ਪ੍ਰਾਣ ਆਕਸੀਜਨ ਨੇ, ਪ੍ਰਾਣ ਤਿੰਨ ਲੋਕਾਂ ਵਿੱਚ ਤਲਦੇ ਨੇ। ਪ੍ਰਾਣ ਜਿੱਦਾਂ ਚ ਚੱਲਣਗੇ, ਜੇ ਆਕਸੀਜਨ ਤੇ ਤੁਹਾਡੇ ਪ੍ਰਾਣ ਹਨ, ਜੇ ਅੱਜ ਹੀ ਆਕਸੀਜਨ ਬੰਦ ਹੋ ਜੇ ਤਾਂ ਵਾਇਰਸ ਹੋ ਜੇ, ਤਾਂ ਆਪਾਂ ਕਿਵੇਂ ਉਹ ਵਾਇਰਸ ਤੋਂ ਡਰੇ ਸਾਂ ਜਦੋਂ ਕਰੋਨਾ ਆਇਆ ਸੀ, ਕਿਉਂਕਿ ਹਵਾ ਦੇ ਥਰੂ ਸਾਰਿਆਂ ਨੂੰ ਕਰੋਨਾ, ਕਈ ਗੁਰਦੁਆਰੇ ਬੰਦ ਕਰਨੇ ਪੈ ਗਏ, ਲੋਕਾਂ ਨੂੰ ਹਟਾਉਣਾ ਪੈ ਗਿਆ। ਲੇਕਿਨ ਜਦ ਅੱਜ ਵੀ ਤੁਹਾਡਾ ਜਿਹੜਾ ਪ੍ਰਦੂਸ਼ਣ ਹੈ, ਸਾਊਂਡ ਪ੍ਰਦੂਸ਼ਣ ਹੁੰਦਾ ਇੱਕ, ਇੱਕ ਵਾਇਰਸ ਜੋ ਆ ਲੜਾਈਆਂ ਝਗੜੇ ਹੁੰਦੀਆਂ ਨੇ, ਇੱਕ ਉੱਤੋਂ ਬਹੁਤ ਸਾਰਾ ਜਾਣੀ ਪਰਲੋ ਦੇ ਸਮਾਨ ਇੱਕ ਵਾਇਰਸ ਡਿੱਗੇਗਾ। ਉਸ ਵਾਇਰਸ ਦੇ ਥਰੂ ਇਹ ਜਿਹੜੀ ਹਵਾ ਹੈ ਇਹ ਪ੍ਰਦੂਸ਼ਿਤ ਹੋ ਜਾਏਗੀ, ਉਹਨੂੰ ਪਰਲੋ ਬੋਲਦੇ ਨੇ।
ਵਾਹਿਗੁਰੂ।
ਫਿਰ ਉੱਤੋਂ ਗ੍ਰਹਿ ਇਹ ਧਰਤੀ ਵੀ ਪਟਣਾ ਸ਼ੁਰੂ ਹੋਏਗੀ, ਧਰਤੀ ਹਿੱਲਣੀ ਸ਼ੁਰੂ ਹੋ ਜਾਏਗੀ। ਲੇਕਿਨ ਫਿਰ ਸਮਝ ਲੈਣਾ ਕਲਯੁੱਗ ਖਤਮ ਹੋ ਕੇ ਫਿਰ ਜਿਹੜਾ ਦੁਨੀਆ ਬਚੇਗੀ ਉਸ ਨੂੰ ਖਾਲਸਾ ਆਖਿਆ ਜਾਏਗਾ। ਉਸ ਦੁਨੀਆ ਬਹੁਤ ਸੁੱਖ ਮਾਣੇਗੀ। ਮੈਂ ਵੇਖਦਾ ਆਇਆ, ਸਾਰੇ ਭਾਰਤ ਦੀ ਯਾਤਰਾ ਕੀਤੀ ਹੈ, ਮੈਂ ਦੱਖਣ ਭਾਰਤ ਨੂੰ ਸਾਰਾ ਦੇਖਿਆ, ਲੇਕਿਨ ਬਹੁਤ ਲੋਕੀ ਔਰ ਗਰੀਬੜੇ ਵੀ ਕਹਿ ਲਓ, ਕੰਮ ਕਰਨ ਵਾਲੇ ਕਹਿ ਲਓ, ਲੇਕਿਨ ਅੱਜ ਸ਼ਹਿਰਾਂ 'ਚ ਆਣ ਕੇ ਕੁਛ ਅੱਛੇ ਲੋਕ ਨੇ, ਯਾਨੀ ਬਹੁਤ ਪਿੱਛੇ, ਯਾਨੀ ਵਰਲਡ 'ਚ ਵੀ ਗਿਆ, ਵਰਲਡ ਦੀ ਦੁਨੀਆ ਤਾਂ ਬਹੁਤ ਅੱਗੇ ਲੰਘ ਗਈ, ਸਾਰਾ ਵਰਲਡ ਮੈਂ ਘੁੰਮਿਆ, ਲੇਕਿਨ America, England, Canada, New Zealand, Australia, German, Norway, France, Italy, Switzerland, ਯਾਨੀ ਕੋਈ ਵੀ ਦੇਸ਼ ਨਹੀਂ, ਸਿੰਗਾਪੁਰ, ਥਾਈਲੈਂਡ, ਅਰਬ ਅਰਬ ਇਲਾਕਾ ਜਿਹੜਾ ਸੀ, ਇਹ ਵੇਖ ਕੇ ਕੀ ਵੇਖਿਆ ਕਿ ਉਹ ਲੋਕ ਸਾਡੇ ਨਾਲੋਂ ਬਹੁਤ ਅੱਗੇ ਨੇ, ਲੇਕਿਨ ਥੋੜ੍ਹਾ ਉਹਨਾਂ ਦੀ ਤਕਨੀਕ ਅੱਗੇ ਹੈ, ਲੇਕਿਨ ਸਾਡਾ ਪੰਜਾਬ ਵੀ ਕਾਫੀ ਅੱਗੇ ਹੈ।
ਵਾਹਿਗੁਰੂ।
ਪੰਜਾਬ ਨੂੰ ਬਹੁਤ ਅੱਛਾ, ਲੇਕਿਨ ਜਿਹੜੇ ਸ਼ਹਿਰਾਂ 'ਚ ਸਾਡੇ ਗੁਰੂ ਗਏ ਸਨ, ਉਹ ਵੀ ਸ਼ਹਿਰ ਸਾਡੇ ਬਹੁਤ ਅੱਛੇ ਨੇ, ਉਹ ਵੀ ਕਾਫੀ ਡਿਵੈਲਪ ਵਿੱਚ ਨੇ, ਜਿਵੇਂ ਗੁਰਦੁਆਰਾ ਹੈ, ਆਲੇ ਦੁਆਲੇ ਦੇ ਲੋਕ ਵੀ ਚੰਗੇ ਨੇ ਔਰ ਬਿਜ਼ਨਸਮੈਨ ਨੇ।
ਵਾਹਿਗੁਰੂ।
ਕੁਛ ਲੋਕ ਅਜੇ ਵੀ ਬਹੁਤ ਪਿੱਛੇ। ਮੈਂ ਸੋਮਨਾਥ ਮੰਦਰ ਗਿਆ ਐਸੇ ਯਾਤਰਾ 'ਚ, ਸੋਮਨਾਥ ਸਾਹਿਬ ਪਾਂਡੇ ਇਕੱਠੇ ਹੋ ਗਏ। ਇੱਕ ਤਾਂ ਸਾਡੇ ਕੋਲ ਸਿੰਘ ਸਾਹਿਬ ਹੁੰਦਾ, ਦੂਸਰਾ ਇਹ ਸੀ ਕਿ ਇੱਥੇ ਅੱਜ ਤਾਂ ਵੇਖਣ ਹੀ ਜਾਣਾ ਸੀ। ਉਹਨਾਂ ਨੂੰ ਬੜਾ ਚੰਗਾ ਲੱਗਿਆ, ਬੋਲੇ ਸੋ ਨਿਹਾਲ ਇਕੱਠੇ ਹੋ ਗਏ। ਉਹਨਾਂ ਨੇ ਇਹੀ ਬਚਨ ਕੀਤਾ, ਕੋਈ ਗੱਲ ਸੁਣਾਓ। ਅਸੀਂ ਉੱਥੇ ਇਹ ਸੁਣਾਈ ਕਿ ਸਾਰੀ ਸ੍ਰਿਸ਼ਟੀ ਦਾ ਕਰਤਾ ਕੌਣ ਹੈ? ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਕੀ ਕਿਸੇ ਮਨੁੱਖ ਨੂੰ ਮੰਨਿਆ ਜਾਏਗਾ? ਕਿ ਸ਼ਿਵ ਨੂੰ ਮੰਨਿਆ ਜਾਏਗਾ? ਕਿਸੇ ਬ੍ਰਹਮ ਨੂੰ ਮੰਨਿਆ ਜਾਏਗਾ? ਕਿਸੇ ਵਿਸ਼ਨ ਨੂੰ ਮੰਨਿਆ ਜਾਏਗਾ? ਕਿਸੇ ਮਾਈ ਨੂੰ ਮੰਨਿਆ ਜਾਏਗਾ? ਜਿਵੇਂ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ।
ਵਾਹਿਗੁਰੂ।
ਇਹ ਤੇ ਮਾਈ ਨੇ, ਉਹਦੀ ਮਾਇਆ ਨੇ ਇੱਕ ਆਪਣੀ ਸ਼ਕਤੀ ਦਾ ਪ੍ਰਯੋਗ ਕਰਕੇ ਤਿੰਨ ਲੋਕ ਬਣਾਏ, ਜਿਹਦੇ ਵਿੱਚ ਇਹਨਾਂ ਦੇ ਤਿੰਨ ਆਗੂ ਤਿੰਨ ਗੁਣ ਪੈਦਾ ਕਰ ਦਿੱਤੇ। ਲੇਕਿਨ ਉਹਨਾਂ ਨੂੰ ਅਸੀਂ ਦੱਸਿਆ ਕਿ ਕੋਈ ਮਨੁੱਖ, ਕੋਈ ਮਾਇਆ ਇਹਦਾ ਕਰਤਾ ਨਹੀਂ ਹੈ। ਮਾਇਆ ਵੀ ਤੇ ਈਸ਼ਵਰ ਨੇ ਬਣਾਈ ਹੈ। ਜੇ ਮਾਇਆ ਨੂੰ ਉੱਦਾਂ ਤਾਂ ਸਾਡੇ ਵੀ ਸਿੱਖ ਸਾਧ ਸੰਤ ਭਗਤ ਗੁਰੂ ਕੀ ਬਾਣੀ ਇਹ ਦੱਸਦੀ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਵਾਇਆ।
ਹੂੰ।
ਲੇਕਿਨ ਹਉਮੈ ਜਿਹੜੀ ਹੈ ਇਹੀ ਮਾਇਆ ਹੈ।
ਵਾਹਿਗੁਰੂ।
ਇਸ ਤੋਂ ਨਿਕਲਣ ਲਈ ਸਤਿਗੁਰੂ ਜੀ ਨੇ ਹਉਮੈ ਨੂੰ ਦੂਰ ਕਰਨ ਲਈ ਥਾਂ ਥਾਂ ਤੇ ਜਾ ਕੇ ਇਸ ਥਾਂ ਤੇ ਵੀ ਆਏ, ਉਹ ਫਰਿਆਦ ਵੀ ਸੁਣੀ ਤੇ ਉਸ ਵਕਤ ਦੀ ਇਹ ਹਿੰਦੂਆਂ ਦੀ ਫਰਿਆਦ ਕਹਿ ਲਓ, ਮਨੁੱਖਾਂ ਦੀ ਫਰਿਆਦ ਕਹਿ ਲਓ, ਉਹਨਾਂ ਨੂੰ ਤਾਰਨ ਵਾਸਤੇ ਆਪ ਜੀ ਨੇ ਇਸ ਧਰਤੀ ਤੇ ਚਰਨ ਪਰਸੇ ਔਰ ਅੱਛਾ ਮਾਰਗ ਦੱਸਿਆ ਲੋਕਾਂ ਨੂੰ ਕਿ ਤੁਸੀਂ ਇੱਕ ਨੂੰ ਮੰਨੋ, ਆਕਾਸ਼ ਅਕਾਲ ਪੁਰਖ ਜੋਤ ਨੂੰ ਮੰਨੋ, ਦੂਸਰਾ ਕੋਈ ਰਹਿਣ ਵਾਲਾ ਨਹੀਂ ਹੈ। ਉਹ ਬਿਨਸ ਜਾਏਗਾ, ਜਦੋਂ ਬਿਨਸੇਗਾ ਉਦੋਂ ਪਛਤਾਵੇਗਾ, ਕਿਉਂਕਿ ਜਦ ਤੱਕ ਵੇਖਦਾ ਉਦ ਤੱਕ ਆਪਾਂ ਖੁਸ਼ ਹੁੰਦੇ ਹਾਂ, ਜਦੋਂ ਚਲੇ ਜਾਂਦਾ ਫਿਰ ਆਪਾਂ ਰੋਂਦੇ ਹਾਂ।
ਫਿਰ ਵੱਡੇ ਵੱਡੇ ਵੀ ਰੋਏ, ਕਿਉਂਕਿ ਦੈਸਰ ਵਰਗੇ ਰੋਏ, ਰਾਮਚੰਦਰ ਵੀ ਰੋਇਆ ਔਰ ਪਰਸਰਾਮ ਵੀ ਰੋਇਆ, ਸਾਰੇ ਮਤਲਬ ਰੋਂਦੇ ਇਸ ਕਰਕੇ ਕਿ ਸਾਡੇ ਕੋਲੋਂ ਪਾਵਰ ਖੁੱਸ ਗਈ। ਇੱਕ ਗੁਰੂ ਨਾਨਕ ਜੀ ਨੇ ਐਸਾ ਨਾਅਰਾ ਮਾਰਿਆ, ਜਦੋਂ ਚੱਲੇ ਸਨ ਆਖਣ ਲੱਗੇ ਦਰਸ਼ਨ ਕਰ ਲਓ, ਅਸੀਂ ਸੱਚਖੰਡ ਨੂੰ ਜਾ ਰਹੇ। ਤੇ ਮਰਦਾਨਾ ਜੀ ਨੇ ਸੁਣਾ ਦਿੱਤੇ ਤੇ ਉਹਦੇ ਮੁੰਡਿਆਂ ਦੇ ਮਨ 'ਚ ਆ ਗਿਆ ਇਹ ਏਦਾਂ ਹੀ ਆਂਦਾ ਰਹਿੰਦਾ। ਪਰ ਉਹ ਚਲੇ ਗਏ। ਤਾਂ ਫਿਰ ਆਣ ਕੇ ਕੋਲ ਨਾਰਾ ਮਾਰਿਆ, ਪਿਤਾ ਜੀ ਸਾਡੇ ਨਾਲ ਤੇ ਗੱਲਾਂ ਕੀਤੀਆਂ ਹੀ ਨਹੀਂ। ਤੇ ਮਹਾਰਾਜ ਜੀ ਉੱਠ ਕੇ ਬੈਠ ਕਹਿੰਦੇ ਨੇ ਤੂੰ ਘੜੀ ਮੰਗਿਆ, ਸੱਤ ਯੁੱਗ ਵੀ ਮੰਗਦਾ ਤੇ ਮੈਂ ਕੀ ਚੱਕ ਦਿੰਦਾ। ਹੁਣ ਇੱਕ ਘੜੀ ਮੇਰੇ ਨਾਲ ਗੱਲਾਂ ਕਰ ਲਓ ਤਾਂ ਮੈਂ ਸੱਚਖੰਡ ਨੂੰ ਚਲੇ ਜਾਣਾ। ਸੱਚਖੰਡ ਵਸਦਾ ਹੈ, ਵਸਦਾ ਹੈ ਨਿਰੰਕਾਰ, ਸੱਚਖੰਡ ਵਸਦਾ ਹੈ, ਵਸਦਾ ਹੈ ਨਿਰੰਕਾਰ, ਸੱਚਖੰਡ ਵਸਦਾ ਹੈ। ਕਰ ਕਰ ਵੇਖੇ ਨਦਰ ਨਿਹਾਲ, ਕਰ ਕਰ ਵੇਖੇ ਨਦਰ ਨਿਹਾਲ, ਉਹ ਵੇਖੇ ਕੋਈ ਨਜ਼ਰ ਨ ਆਵੇ, ਬਹੁਤਾ ਇਹੋ ਵਿਦਾਨ। ਸੱਚਖੰਡ ਵਸਦਾ ਹੈ, ਵਸਦਾ ਹੈ ਨਿਰੰਕਾਰ, ਸੱਚਖੰਡ ਵਸਦਾ ਹੈ। ਇਹ ਵਸਣ ਵਾਲੀ ਚੀਜ਼ ਹੈ ਜਿਹੜੀ ਦਿਸਦੀ ਨਹੀਂ। ਦੋ ਚੀਜ਼ਾਂ ਨਹੀਂ ਦਿਸਦੀਆਂ, ਇੱਕ ਤਾਂ ਸਾਡਾ ਬੋਲ ਜਿਹੜਾ ਹੈ ਦਿਸਦਾ ਨਹੀਂ, ਸੁਣਦਾ ਤੁਹਾਡਾ ਵੀ ਨਹੀਂ ਦਿਸਦਾ, ਇਹ ਮੇਰਾ ਹੀ ਨਹੀਂ ਇਕੱਲਾ, ਜਿਹੜਾ ਵੀ ਬੋਲਦਾ ਉਹਦਾ ਬੋਲ ਨਹੀਂ, ਚਾਹੇ ਪਸ਼ੂ ਹੈ ਪੰਛੀ ਹੈ, ਉਹਦਾ ਬੋਲ ਦਿਸਦਾ ਨਹੀਂ ਲੇਕਿਨ ਸੁਣਿਆ ਜਾਂਦਾ, ਉਸ ਨੂੰ ਆਖਦੇ ਨੇ ਕਾਸ਼ ਤੱਕ। ਹੁਣ ਆਪਾਂ ਆ ਜਾਣਾ ਥੋੜ੍ਹਾ ਜਿਹਾ ਮੈਂ ਹੋਰ ਦੱਸਦਾ, ਹੁਣ ਚਾਹ ਹੈ ਨਿਰਗੁਣ। ਨਿਰਗੁਣ ਦਾ ਮਤਲਬ ਕੋਈ ਗੁਣ ਨਹੀਂ, ਸਰਗੁਣ, ਨਿਰਹਾਰੀ।
ਵਾਹਿਗੁਰੂ
ਹੁਣ ਇੱਥੇ ਥੋੜ੍ਹਾ ਕੁ ਵੇਖਣਾ, ਨਿਰਹਾਰੀ ਕਿ ਪਰਮੇਸ਼ਰ ਕੁਝ ਖਾਂਦਾ ਨਹੀਂ, ਉਹ ਨਿਰਹਾਰੀ, ਉਸ ਨੂੰ ਪ੍ਰਸਾਦ ਦੀ ਲੋੜ ਨਹੀਂ, ਉਸ ਨੂੰ ਹਾਰ ਕਰਨ ਦੀ ਲੋੜ ਨਹੀਂ, ਉਹ ਨਿਰਹਾਰੀ ਹੈ, ਉਹ ਨਿਰਗੁਣ ਹੈ।
ਵਾਹਿਗੁਰੂ
ਤਾਂ ਫਿਰ ਸਾਡੇ 'ਚ ਗੁਣ ਕਿਵੇਂ ਆਉਣਗੇ? ਸਾਡੇ 'ਚ ਕਿਵੇਂ ਗੁਣ ਆਉਣਗੇ? ਜਦੋਂ ਤੁਹਾਡੇ 'ਚ ਕੋਈ ਵੀ ਮਨੁੱਖ ਜਿਸ ਚੀਜ਼ ਨਾਲ ਤੁਸੀਂ ਜੁੜੋਗੇ ਉਹਦਾ ਗੁਣ ਆਉਣਾ ਸ਼ੁਰੂ ਹੋ ਜਾਏਗਾ। ਲੇਕਿਨ ਜਿਸ ਚੀਜ਼ ਨਾਲ ਵੀ ਜੁੜੋਗੇ ਉਹਦਾ ਗੁਣ ਤੁਹਾਡੇ ਅੰਦਰ ਆਏਗਾ, ਅਵਸ਼ ਆਏਗਾ।
ਵਾਹਿਗੁਰੂ
ਤੁਸੀਂ ਮਤਲਬ ਸਾਰੀ ਦਿਹਾੜੀ ਪਰਵਾਹ ਨਹੀਂ, ਭੁੱਖ ਨਹੀਂ ਲੱਗੀ, ਜਦੋਂ ਤੁਹਾਡੇ ਮਨ 'ਚ ਭੁੱਖ ਦਾ ਅੰਨ ਦਾ ਚੇਤਾ ਆ ਗਿਆ ਔਰ ਸਰੀਰ ਨੇ ਤੁਹਾਨੂੰ ਮੰਗ ਕਰਨ ਲੱਗ ਪਿਆ। ਜਲ ਸਾਰੀ ਦਿਹਾੜੀ ਨਾ ਪੀਵੋ, ਜਦੋਂ ਜਲ ਦਾ ਚੇਤਾ ਆ ਗਿਆ ਪਿਆਸ ਤੁਹਾਨੂੰ ਮਤਲਬ ਯਾਦ ਜਿਹੜੀ ਉਹ ਉਹੀ ਤੁਹਾਡੀ ਯਾਦ ਹੀ ਤੁਹਾਨੂੰ ਜੋੜਦੀ ਹੈ, ਤੋ ਯਾਦ ਹੀ ਤੁਹਾਡੀ ਤੁਹਾਨੂੰ ਦੂਰ ਲੈ ਜਾਂਦੀ ਹੈ। ਇਸ ਕਰਕੇ ਚੇਤੇ ਅੰਦਰ ਸਭ ਕੋ ਨਦਰੀ ਲੇਠ ਉਹ ਸਾਰਿਆਂ ਨੂੰ ਚਲਾ ਰਿਹਾ।
ਲਾਏਗਾ।
ਅਸੀਂ ਵੀ ਇਸ ਦਾਨ ਦੇ ਕੋਈ ਸਤਾਰਾਂ ਅਠਾਰਾਂ ਸਾਲ ਬਾਅਦ ਮੈਂ ਫਿਰ ਆਇਆ ਇੱਥੇ, ਦਰਸ਼ਨ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਚੰਗਾ ਆਪਨੇ ਕਥਾ ਸੁਣਾਈ ਸਾਨੂੰ। ਅਸੀਂ ਵੀ ਥੋੜਾ ਬਹੁਤਾ ਚਲੋ ਜੋ ਗੁਰੂ ਜੀ ਦੱਸਿਆ ਉਹ ਕੀਤਾ।
ਨਾਮ ਰੂਪੀ ਬੇੜੇ ਵੱਲ ਧਿਆਨ ਥੋੜਾ ਥੋੜਾ ਲਾਓ ਤਾਂ ਸ਼ਾਇਦ ਤੁਹਾਨੂੰ ਵੀ ਕੁਛ ਦਿਸ ਪਏ ਵੀ ਆਪਾਂ ਇੱਕ ਬੇੜੇ 'ਚ ਚੱਲ ਕੇ ਕਿਸ ਬੰਨੇ ਨੂੰ ਤਰਦੇ ਜਾ ਰਹੇ ਹਾਂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ। ਵਾਹਿਗੁਰੂ।